ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar। Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਜੀ ਸ਼ੁਕਰੀਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ, ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਿਰਕੀਅਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕੀਅਨ, ਅਟਾਰਨੀ ਟਿਰਕੀਅਨ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵਿਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰ ਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀਐਨ ਲਿਊਬਲ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ। ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਹੈ ਸੈਂਟਾ ਨੀਲਾ ਦੀ। ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ 209 277 0113 ਤੇ ਐਂਟੀਲਿਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇੱਕ Khabar Te Nazar ਪ੍ਰੋਗਰਾਮ ਸਾਲ 2024 ਦੀ 16 ਜੁਲਾਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਮੰਗਲਵਾਰ ਹੈ। ਮਿੰਟੂ ਜੀ, ਖਬਰਾਂ ਦੀ ਸ਼ੁਰੂਆਤ ਕਰੀਏ ਮੁਕੇਸ਼ ਸਾਹਨੀ ਤੋਂ। ਮੁਕੇਸ਼ ਸਾਹਨੀ ਦੇ ਪਿਤਾ ਦਾ ਕਤਲ ਹੋ ਗਿਆ ਜੀ।
ਜੀ ਬਿਲਕੁਲ, ਮੁਕੇਸ਼ ਸਾਹਨੀ ਦਾ ਕਤਲ ਹੋ ਗਿਆ, ਪਰ ਬਹੁਤ ਸਾਰੇ ਬੰਦਿਆਂ ਨੂੰ ਜਾਂ ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ ਹੋਏਗਾ ਕਿ ਮੁਕੇਸ਼ ਸਾਹਨੀ ਕੌਣ ਆ ਗਿਆ।
ਜੀ।
ਮੁਕੇਸ਼ ਸਾਹਨੀ ਦਰਅਸਲ ਵੀਆਈਪੀ ਪਾਰਟੀ ਦਾ ਮੁਖੀ ਆ, ਜਿਸ ਨੂੰ ਆਪਾਂ ਕਹਿੰਦੇ ਆ ਵਿਕਾਸਸ਼ੀਲ ਇਨਸਾਨ ਪਾਰਟੀ, ਵੀਆਈਪੀ। ਮਤਲਬ ਕਿ ਉੱਦਾਂ ਨਹੀਂ, ਵੀਆਈਪੀ ਨਹੀਂ ਕਿ ਵੀਆਈਪੀ ਕਲਚਰ ਜਿੱਦਾਂ ਕਹਿ ਦਿੰਦੇ ਆ, ਵਿਕਾਸਸ਼ੀਲ ਇਨਸਾਨ ਪਾਰਟੀ ਹੈ। ਇਹ ਬਿਹਾਰ ਦੀ ਪਾਰਟੀ ਹੈ, ਖੇਤਰੀ ਪਾਰਟੀ ਆ, ਮਲਾਹ ਇੱਕ ਉੱਥੇ ਭਾਈਚਾਰਾ ਹੈ, ਇਹ ਉਹਨਾਂ ਦੀ ਨੁਮਾਇੰਦਗੀ ਕਰਦੇ।
ਹੂੰ ਹੂੰ
13-14% ਵੋਟ ਬਣ ਜਾਂਦੀ ਹੈ ਬਿਹਾਰ ਦੇ ਵਿੱਚ। ਕਾਸਟਿਜ਼ਮ ਤੁਹਾਨੂੰ ਪਤਾ ਬਹੁਤ ਜ਼ਿਆਦਾ ਅਸਰਕਾਰਕ ਹੈ।
ਬਹੁਤ ਜ਼ਿਆਦਾ ਹੂੰ
13-14% ਕਿਸੇ ਵੀ ਵੋਟ ਦੀ ਨੁਮਾਇੰਦਗੀ ਛੋਟੀ ਨਹੀਂ ਹੁੰਦੀ। ਇਸੇ ਕਰਕੇ ਮੁਕੇਸ਼ ਸਾਹਨੀ ਇਸ ਵੇਲੇ ਨਿਤਿਸ਼ ਸਰਕਾਰ ਦੇ ਵਿੱਚ ਇੱਕ ਅਹਿਮ ਰੋਲ ਅਦਾ ਕਰਦੇ ਆ, ਮੰਤਰੀ ਵਗੈਰਾ ਵੀ ਰਹੇ।
ਜੀ,
ਤਾਂ ਖੈਰ ਗੱਲ ਇਹ ਆ ਕਿ ਇਹਦਾ ਪਿਓ 70 ਸਾਲ ਦਾ ਸੀਗਾ, ਜਿਹੜਾ ਕਿ ਅਲੱਗ ਰਹਿੰਦਾ ਸੀਗਾ। ਮੁਕੇਸ਼ ਦਾ ਇੱਕ ਭਰਾ ਆ ਸੰਤੋਸ਼, ਦੋ ਭਰਾ ਤੇ ਇੱਕ ਇਹਨਾਂ ਦੀ ਭੈਣ ਆ, ਉਹ ਮੁੰਬਈ ਦੇ ਵਿੱਚ ਵਿਆਹੀ ਆ।
ਹੂੰ ਹੂੰ
ਉਹ ਪਿਤਾ ਇਹਨਾਂ ਦਾ ਅੱਡ ਇੱਕ ਸਧਾਰਨ ਜਿਹੇ ਘਰ ਦੇ ਵਿੱਚ ਹੀ ਰਹਿੰਦਾ ਸੀਗਾ। 70 ਸਾਲ ਉਹਦੀ ਉਮਰ ਸੀ। ਉਸ ਨੂੰ ਵੱਢ ਟੁੱਕ ਕੇ ਸੁੱਟਿਆ ਗਿਆ ਤੇ ਸਵੇਰੇ ਦੱਸਦੇ ਆ ਕਿ ਜਾ ਕੇ ਉਹ ਲਾਸ਼ ਬਰਾਮਦ ਹੁੰਦੀ ਹੈ।
ਤੇ ਹੁਣ ਉਸ ਤੋਂ ਬਾਅਦ ਤਰਥੱਲੀ ਮਚ ਜਾਂਦੀ ਹੈ, ਕਿਉਂਕਿ ਦੇਖੋ ਜਿਹੜਾ ਬੰਦਾ ਸਰਕਾਰ ਦਾ ਹਿੱਸਾ, ਉਹਦੇ ਪਿਓ ਨੂੰ ਇਸ ਤਰ੍ਹਾਂ ਵੱਢ ਟੁੱਕ ਕੇ ਕੋਈ ਸੁੱਟ ਜਾਵੇ ਤਾਂ ਫਿਰ ਲਾ ਕਾਨੂੰਨੀ ਤੇ ਸਵਾਲ ਤੇ ਖੜੇ ਹੋਣਗੇ। ਹਾਲਾਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ, ਉਹ ਬੇਹੱਦ ਸਧਾਰਨ ਘਰ ਦੇ ਵਿੱਚ ਰਹਿੰਦਾ ਸੀਗਾ।
ਹੂੰ ਹੂੰ
ਛੁਰੀਆਂ ਵਾਲਾ ਪੱਖਾ ਫੋਟੋ 'ਚ ਨਜ਼ਰ ਆ ਰਿਹਾ, ਮੰਜਾ ਪਾਵਿਆਂ ਵਾਲਾ ਜਿਹੜਾ ਹੁੰਦਾ ਆਮ, ਉਹ ਨਜ਼ਰ ਆ ਰਿਹਾ, ਉਹਦੇ ਥੱਲੇ ਇੱਟਾਂ ਦਿੱਤੀਆਂ ਨਜ਼ਰ ਆ ਰਹੀਆਂ, ਕੋਲ ਤਿੰਨ ਚਾਰ ਗਲਾਸ ਪਏ ਨਜ਼ਰ ਆ ਰਹੇ, ਇਹਦਾ ਮਤਲਬ ਕਿ ਘਰ ਦੇ ਵਿੱਚ ਕੋਈ ਆਇਆ ਹੋ ਸਕਦਾ ਹੈ। ਇਕੱਲਾ ਹੀ ਰਹਿੰਦਾ ਸੀਗਾ।
ਹੂੰ
ਤਾਂ ਕੁਝ ਕੁ ਬੰਦੇ ਇਹਨਾਂ ਨੇ ਹਿਰਾਸਤ ਦੇ ਵਿੱਚ ਲਏ ਆ, ਪਰ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਕਿ ਇਸ ਵੇਲੇ ਬਹੁਤ ਜ਼ਿਆਦਾ ਇਸ ਘਟਨਾ ਨੂੰ ਲੈ ਕੇ ਬਿਹਾਰ ਦੇ ਵਿੱਚ ਚਰਚਾ ਹੈ। ਚਰਚਾ ਇਸੇ ਗੱਲ ਨੂੰ ਲੈ ਕੇ ਹੈ ਕਿ ਕੁਝ ਵਿਰੋਧੀ ਧਿਰਾਂ ਜਿਹੜੀਆਂ ਹੁੰਦੀਆਂ ਨੇ, ਉਹ ਦੱਸਦੀਆਂ ਨੇ ਕਿ ਬਈ ਕਿਸ ਤਰ੍ਹਾਂ ਦਾ ਹਾਲ ਹੈ। ਤੇ ਜਿਹੜੇ ਆਪਦੇ ਹੁੰਦੇ ਆ, ਉਹ ਇਹਦੇ ਤੇ ਫਿਰ ਤੁਹਾਨੂੰ ਪਤਾ ਹਮਦਰਦੀ ਪੇਸ਼ ਕਰਦੇ ਆ।
ਜੀ।
ਉਹ ਕੋਈ ਚਰਚਾ, ਪੁਲਿਸ ਜਿਹੜੀ ਆ ਉਹ ਲੱਗੀ ਹੋਈ ਆ, ਤਫਤੀਸ਼, ਡੌਗ ਸਕੁਐਡ, FSL, ਉਹ ਸਾਰੀ ਜਾਂਚ ਹੋ ਰਹੀ ਹੈ। SIT ਬਣਾ ਦਿੱਤੀ ਹੈ, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ VIP party ਹੀ ਨਹੀਂ, VIP party ਦੇ ਮੁਖੀ ਦਾ, ਕਹਿ ਲਓ ਕਿ VIP ਦਾ ਪਿਤਾ ਦਾ ਕਤਲ ਹੋਇਆ। ਸੋ ਇਹ ਇਸ ਵੇਲੇ ਦੀ ਕਹਿ ਲਓ ਵੱਡੀ ਖਬਰ ਹੈ ਇੰਡੀਆ ਦੀ ਕਿ ਮੁਕੇਸ਼ ਸਾਹਨੀ ਦਾ ਪਿਤਾ ਜਿਹੜਾ ਉਹ ਕਤਲ ਹੋ ਗਿਆ।
ਜੀ ਜੀ। ਤੇ ਮਿੰਟੂ ਜੀ, ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਆਪਾਂ, ਅਕਾਲ ਤਖ਼ਤ ਸਾਹਿਬ ਵਿਖੇ ਸੁਖਬੀਰ ਬਾਦਲ ਕਹਿੰਦੇ ਪੇਸ਼ ਹੋਣਗੇ।
ਤੇ ਉਹ ਤਾਂ ਹੋਣਾ ਹੀ ਪੈਣਾ। ਦੇਖੋ ਪ੍ਰਵੀਨ ਜੀ, ਉਹ ਤੇ ਤੁਹਾਨੂੰ ਪਤਾ ਉਹਨਾਂ ਦੀ ਸਿਆਸਤ ਹੀ ਕੁਝ ਇਸ ਤਰ੍ਹਾਂ ਦੀ ਹੈ ਕਿ ਅਕਾਲ ਤਖ਼ਤ ਸਾਹਿਬ ਤੇ ਤਾਂ ਉਹਨਾਂ ਨੂੰ ਜਾਣਾ ਹੀ ਪਵੇਗਾ। ਤੇ ਉਹ ਉਹਨਾਂ ਨੇ ਐਲਾਨ ਵੀ ਕਰ ਦਿੱਤਾ ਕਿ ਉਹ ਨਿਮਾਣੇ ਸਿੱਖ ਦੇ ਵਜੋਂ ਉੱਥੇ ਪੇਸ਼ ਹੋਣਗੇ।
ਹੂੰ ਹੂੰ
ਦੇਖੋ ਗੱਲ ਇਹ ਆ ਕਿ ਇਹ ਸਭ ਕੁਝ ਹੋਣਾ ਸੀ, ਇਹਦੇ ਤੇ ਆਪਾਂ ਬਥੇਰੀ ਵਾਰ ਚਰਚਾ ਕਰ ਚੁੱਕੇ ਹਾਂ ਕਿ ਐਸਾ ਇਮਕਾਨ, ਐਸੀ ਸੰਭਾਵਨਾ ਲੱਗਦੀ ਸੀ ਕਿ ਅਜਿਹਾ ਵਾਪਰੇਗਾ। ਤਾਂ ਜਿਹੋ ਜਿਹੀ ਕਿਆਸ ਅਰਾਈ ਸੀ, ਕਿਆਫੇਬਾਜ਼ੀ ਸੀਗੀ, ਲਗਭਗ ਇਹ ਕਹਾਣੀ ਉਧਰ ਨੂੰ ਹੀ ਤੁਰਦੀ ਜਾਪਦੀ ਹੈ।
ਜੀ।
15 ਦਿਨ ਦਾ ਸਮਾਂ ਦਿੱਤਾ ਸੀਗਾ ਜਥੇਦਾਰ ਸਾਹਿਬ ਨੇ ਕਿ ਆਓ ਭਾਈ, ਤੁਹਾਨੂੰ ਮਤਲਬ ਕਿ ਫਿਜ਼ੀਕਲੀ ਉੱਥੇ ਪੇਸ਼ ਹੋ ਕੇ ਕੱਲ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਪਸ਼ਟੀਕਰਨ ਦੇਣਾ ਪਵੇਗਾ। ਇਹਨਾਂ ਨੇ ਹੁਣ ਮੋਹਰ ਲਾ ਦਿੱਤੀ ਆ। ਇਹ ਕਹਿੰਦੇ ਆ ਜੀ ਕਿ ਨਿਮਾਣੇ ਸਿੱਖ ਵਜੋਂ ਮੇਰਾ ਰੋਮ ਰੋਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਮੀਰੀ ਪੀਰੀ ਦੇ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸਮਰਪਿਤ ਹੈ, ਮੈਂ ਇਸ ਅਸਥਾਨ ਤੇ ਪੇਸ਼ ਹੋਵਾਂਗਾ।
ਹੂੰ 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 ਜੀ ਜੀ।
ਸਾਫ਼ ਹੈ, ਉਹਨਾਂ ਨੇ ਅੱਗੋਂ ਕਨਫਰਮ ਕਰ ਦਿੱਤਾ ਕਿ ਉਹ ਪੇਸ਼ ਹੋਣਗੇ। ਹੁਣ ਵੱਡਾ ਸਵਾਲ ਤੇ ਇਹੋ ਆ ਨਾ ਕਿ ਦੇਖੋ, ਇਹ ਇੱਕ ਸੁਲਝਣ ਜੇ ਹੋ ਵੀ ਗਈ ਤੇ ਇਹਦੇ ਵਿੱਚ ਨਾਲ ਉਲਝਣ ਵੀ ਹੋਏਗੀ।
ਹੂੰ ਹੂੰ
ਮਸਲਨ ਮੇਨ ਗੱਲ ਕੀ ਹੈ, ਜਿੱਦਾਂ ਲਾ ਲਓ ਕਿ ਪ੍ਰਧਾਨਗੀ ਦਾ ਰਫੜ, ਉਹਨੂੰ ਇੱਕ ਸਾਈਡ ਤੇ ਰੱਖ ਦਿਓ ਤਾਂ ਦੋ ਵੱਡੇ ਰੌਲੇ, ਖਿਮਾ ਯਾਚਨਾ, ਖਿਮਾ ਯਾਚਨਾ ਦਾ ਵੀ ਨਿਬੇੜਾ ਹੋ ਜਾਏ। ਸੈਕਿੰਡ ਚੀਜ਼ ਇਹ ਆ ਕਿ ਡੇਰਾ ਮੁਖੀ ਨੂੰ ਮੁਆਫ,
ਜੀ।
ਡੇਰਾ ਮੁਖੀ ਨੂੰ ਮੁਆਫੀ। ਹੁਣ ਦੇਖੋ ਉੱਥੇ ਇੱਕ ਉਲਝਣ ਪੈਦਾ ਹੋ ਜਾਏਗੀ ਕਿ ਜਿਹੜਾ ਹੁਣ ਸੁਧਾਰਵਾਦੀ ਧਿਰ ਦਾ ਦੋਸ਼ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਕਹਿਣ ਪਰ ਇਹ ਮਾਫੀ ਦਿੱਤੀ ਗਈ, ਇਦਾਂ ਹੀ ਆ।
ਹੂੰ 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 ਹੂੰ
ਤਾਂ ਫਿਰ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਜੇ ਇਸ ਗੱਲ ਲਈ ਦੋਸ਼ੀ ਹੈ ਕਿ ਉਹਨਾਂ ਨੇ ਜਥੇਦਾਰ ਸਹਿਬਾਨ ਨੂੰ ਡਿਕਟੇਟ ਕੀਤਾ ਹੈ ਜਾਂ ਦਿਸ਼ਾ ਨਿਰਦੇਸ਼ ਦਿੱਤਾ ਹੈ, ਪ੍ਰੈਸ਼ਰਾਈਜ਼ ਕੀਤਾ, ਕੁਝ ਵੀ ਆ, ਤਾਂ ਫਿਰ ਜਥੇਦਾਰਾਂ ਦਾ ਕੋਈ ਰੋਲ ਨਹੀਂ ਹੈ।
ਹੂੰ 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 ਹੂੰ
ਹੋਵੇ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਤੇ ਇੱਕ ਪੋਲੀਟੀਸ਼ੀਅਨ ਤੋਂ ਇੰਨਾ ਦਬ ਜਾਵੇ ਕਿ ਉਸ ਜਥੇਦਾਰ ਨੂੰ ਤਲਬ ਨਹੀਂ ਕੀਤਾ ਜਾ ਸਕਦਾ?
ਹੂੰ
ਇਹ ਇੱਕ ਨਵੀਂ ਉਲਝਣ ਪੈਦਾ ਹੋਏਗੀ।
ਜੀ।
ਤੇ ਫਿਰ ਹੁਣ ਕਿਉਂਕਿ ਅਵਤਾਰ ਸਿੰਘ ਮੱਕੜ ਤੇ ਹੈ ਨਹੀਂ ਗੇ ਐਸਜੀਪੀਸੀ ਪ੍ਰਧਾਨ, ਤਾਂ ਐਸਜੀਪੀਸੀ ਵਾਲਿਆਂ ਤੋਂ ਵੀ ਜਵਾਬ ਮੰਗਿਆ ਗਿਆ ਕਿ ਤੁਸੀਂ 90 ਲੱਖ ਦਾ ਹਿਸਾਬ ਕਿਤਾਬ ਦਿਓ।
ਹੂੰ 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 ਹੂੰ
ਤਾਂ ਹੁਣ ਜਿਹੜੇ ਉਸ ਵੇਲੇ ਕਹਿ ਲਓ ਕਿ ਉਦੋਂ ਵੱਡੀਆਂ ਪਦਵੀਆਂ ਤੇ ਸੀ, ਕਿ ਉਹਨਾਂ ਨੂੰ ਵੀ ਤਲਬ ਕੀਤਾ ਜਾਏਗਾ ਬਾਅਦ ਦੇ ਵਿੱਚ।
ਹੂੰ
ਤਾਂ ਮਤਲਬ ਕਿ ਗੱਲ ਇਹ ਆ ਕਿ ਇਹ ਇੱਕ ਵੱਡਾ ਸਵਾਲ ਹੈ ਕਿ ਦੇਖੋ ਗਿਆਨੀ ਗੁਰਮੁਖ ਸਿੰਘ ਨੇ ਤੇ ਉਦੋਂ ਇਹ ਗੱਲਾਂ ਕਹਿ ਹੀ ਦਿੱਤੀਆਂ ਸੀਗੀਆਂ ਆ ਕੇ ਔਨ the record, ਇਹ ਸੁਧਾਰਵਾਦੀ ਤੇ ਉਦੋਂ ਵੀ ਮਿੱਟੀ ਪਾਉਂਦੇ ਰਹੇ ਇਹਨਾਂ ਗੱਲਾਂ ਤੇ।
ਹੂੰ।
ਗੁਰਮੁਖ ਸਿੰਘ ਨੇ ਸਾਰਾ ਕੁਝ ਆ ਕੇ ਦੱਸ ਦਿੱਤਾ ਸੀਗਾ। ਫਿਰ ਸਾਨੂੰ ਚੰਡੀਗੜ੍ਹ ਕਿੱਦਾਂ ਬੁਲਾਇਆ ਗਿਆ, ਉਹ 1.5 ਘੰਟੇ ਦਾ ਇੰਟਰਵਿਊ ਸੀਗਾ।
ਹਾਂਜੀ, ਉਹ ਤਾਂ ਘੱਟੋ ਘੱਟ 7-8 ਸਾਲ ਪਹਿਲਾਂ ਦੀ ਗੱਲ ਆ। ਹੂੰ
ਤਾਂ ਉਸ ਤੋਂ ਬਾਅਦ ਗਿਆਨੀ ਗੁਰਮੁਖ ਸਿੰਘ ਜੀ ਚੁੱਪ ਕਰਕੇ ਅੱਜ ਵੀ ਤੁਸੀਂ ਦੇਖੋਗੇ ਤਾਂ ਐਸਜੀਪੀਸੀ ਦੇ ਵਿੱਚ ਉਹ ਜੌਬ ਕਰ ਰਹੇ ਨੇ, ਚੁੱਪ ਕਰਨ ਦੀ ਉਹ ਜੌਬ ਕਰ ਰਹੇ ਨੇ ਇੱਕ ਤਰ੍ਹਾਂ ਨਾਲ, ਹੋਰ ਕੀ ਆ।
ਹੂੰ
ਤਾਂ ਮਤਲਬ ਕਿ ਜਦੋਂ ਇਹ ਸਾਰੀਆਂ ਚੀਜ਼ਾਂ ਸਿੱਧ ਹੋ ਜਾਂਦੀਆਂ ਤਾਂ ਗਿਆਨੀ ਗੁਰਬਚਨ ਸਿੰਘ ਜਾਂ ਜਿਹੜੇ ਦੂਸਰੇ ਸਿੰਘ ਸਾਹਿਬਾਨ ਸੀਗੇ ਤਾਂ ਉਹਨਾਂ ਤੋਂ ਜਵਾਬ ਤਲਬੀ ਕਿਉਂ ਨਹੀਂ ਹੋਏਗੀ ਬਈ, ਹੋਣੀ ਚਾਹੀਦੀ ਹੈ।
ਜੀ ਜੀ
ਤਾਂ ਇਹ ਮੈਂ ਜਿਵੇਂ ਕਿਹਾ ਕਿ ਸਵਾਲ ਜਿਹੜੇ ਆ ਹੋਣਗੇ। ਸੋ ਇਹ ਜ਼ਰੂਰ ਆ ਕਿ ਸੁਖਬੀਰ ਸਿੰਘ ਬਾਦਲ ਪੇਸ਼ ਹੋਣਗੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ, ਤੇ ਉਦੋਂ ਬਾਅਦ ਫਿਰ ਪਤਾ ਲੱਗੇਗਾ ਕਿ ਕੀ ਵਾਪਰਦਾ ਕੀ ਹੁੰਦਾ। ਪ੍ਰਵੀਨ ਜੀ,
ਜੀ ਜੀ ਜੀ। ਤੇ ਦਿੱਲੀ ਕੂਚ ਦਾ ਕਹਿੰਦੇ ਐਲਾਨ ਹੋ ਗਿਆ ਤੇ ਉਧਰ ਨਵਦੀਪ ਨੂੰ ਵੀ ਜ਼ਮਾਨਤ ਮਿਲ ਗਈ, ਬਾਹਰ ਆ ਰਿਹਾ। ਇਹ ਆਗੂ ਕਿਸਾਨ ਆਗੂ ਜਾਂ ਫਿਰ ਕਿਸੇ ਹੋਰ ਕੇਸ ਦੇ ਵਿੱਚ ਹਜੇ ਜ਼ਮਾਨਤ ਦੀ ਉਡੀਕ ਹੈ ਮਿੰਟੂ ਜੀ?
ਇਹ ਦੇਖੋ ਉਹਦੇ ਤੇ ਕੇਸ ਤੇ ਕਈ ਨੇ, ਕੇਸ ਉਹਦੇ ਤੇ ਕਈ ਆ ਜਿਹਦੇ ਚੋਂ ਕੁਝ ਕੁ ਵਾਪਸ ਲੈ ਲਏ ਸਨ, ਕੁਝ ਕੁ ਕੇਸ ਹਾਲੇ ਵੀ ਸਟੈਂਡ ਕਰਦੇ ਆ।
ਹੂੰ ਹੂੰ ਜੀ।
ਹੁਣ ਕਿਉਂਕਿ ਦੇਖੋ ਇਹ ਡਿਟੇਲਡ ਆਰਡਰ ਜਦੋਂ ਆਉਂਦੇ ਆ ਫਿਰ ਪਤਾ ਲੱਗਦਾ ਕਿ ਕਿਹੜੇ ਕੇਸ ਦੇ ਵਿੱਚੋਂ ਜ਼ਮਾਨਤ ਹੋਈ ਆ। ਤਾਂ ਰੈਗੂਲਰ ਬੇਲ ਹੋਈ ਆ ਹਾਈ ਕੋਰਟ ਦੇ ਵਿੱਚ।
ਹੂੰ
ਇਹਦਾ ਮਤਲਬ ਕਿ ਜੇ ਹਾਈ ਕੋਰਟ ਦੇ ਵਿੱਚ ਗਿਆ ਮਾਮਲਾ ਤਾਂ ਕੋਈ ਵੱਡਾ ਕੇਸ ਆ।
ਹੂੰ
ਜਿਵੇਂ ਆਮ ਤੌਰ ਤੇ ਛੋਟੇ-ਮੋਟੇ ਕੇਸ ਹਾਈਵੇ ਜਾਮ ਕਰਨ ਦੇ ਤੇ ਆਦਿ ਹੁੰਦੇ ਆ, ਉਹ ਤੇ ਹੇਠਲੀਆਂ ਅਦਾਲਤਾਂ ਹੀ ਜ਼ਮਾਨਤ ਦੇ ਦਿੰਦੀਆਂ ਨੇ। ਤਾਂ ਇਹ ਸ਼ਾਮੀ ਇੱਕ ਆਰਡਰ ਜਿਹੜਾ ਹੈ ਉਹ ਉਸ ਵੇਲੇ ਆਇਆ ਜਦੋਂ ਕੱਲ ਨੂੰ ਅੰਬਾਲੇ ਦੇ ਵਿੱਚ ਐਸਪੀ ਹੈੱਡਕੁਆਟਰ ਦਾ ਉਹਨਾਂ ਨੇ ਘਿਰਾਓ ਕਰਨਾ ਹਰਿਆਣੇ ਦੇ ਕਿਸਾਨਾਂ ਨੇ ਕਿ ਨਵਦੀਪ ਨੂੰ ਛੱਡੋ।
ਹੂੰ ਹੂੰ ਹੂੰ
ਸੋ ਇਸ ਕਰਕੇ ਦੇਖੋ, 4 ਮਹੀਨੇ ਦੇ ਕਰੀਬ ਸਮਾਂ ਹੋ ਗਿਆ ਉਹਨਾਂ ਨੂੰ ਗ੍ਰਿਫਤਾਰ ਕੀਤੇ, 5 ਮਹੀਨੇ ਹੋ ਗਏ, ਦੂਜਿਆਂ ਨੂੰ ਜ਼ਮਾਨਤਾਂ ਮਿਲ ਗਈਆਂ ਸੀ। ਨਵਦੀਪ ਨੇ ਇਹ ਵੀ ਦੋਸ਼ ਲਾਇਆ ਸੀ ਕਿ ਮੈਨੂੰ ਥਰਡ ਡਿਗਰੀ ਦਾ ਟੌਰਚਰ ਦਿੱਤਾ ਗਿਆ। ਇਹ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਇੱਕ ਵੱਡਾ ਦੋਸ਼ ਸੀ। ਫਿਰ ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤਾਂ ਦੂਸਰੇ ਪੱਖ ਤੋਂ ਕਿ ਕੁਝ ਕੇਸ ਜਿਹੜੇ ਆ ਉਹ ਉਈਓ ਹੀ ਜੜ ਦਿੱਤੇ ਇਹਨਾਂ ਨੇ। ਇੱਕ ਕੇਸ ਤੇ ਇਹੋ ਜਿਹਾ ਸੀਗਾ ਕਿ ਜਿੱਦਾਂ ਲਾ ਲਓ ਕਿ ਇਹਨਾਂ ਨੇ 12 ਤਰੀਕ ਨੂੰ ਜ਼ਮਾਨਤ ਲਾਉਣੀ ਸੀਗੀ, ਜਿਵੇਂ ਹੀ ਇਹਨਾਂ ਨੇ ਤਿਆਰੀ ਕੀਤੀ, ਇਹਨਾਂ ਨੇ ਚੱਕ ਕੇ ਦੂਜੇ ਕੇਸ ਦੇ ਵਿੱਚ ਗ੍ਰਿਫਤਾਰੀ ਪਾ ਦਿੱਤੀ। ਤੁਸੀਂ ਇੱਕ ਕੇਸ ਦੇ ਵਿੱਚ ਜ਼ਮਾਨਤ ਲਾਵੋਗੇ ਤੇ ਦੂਜੇ 'ਚ ਗ੍ਰਿਫਤਾਰੀ ਪੈ ਗਈ, ਜਿਵੇਂ ਉਹਦੇ ਨਾਲ ਹੋਇਆ ਕੇਜਰੀਵਾਲ ਸਾਹਿਬ ਨਾਲ। ਇੱਕ ਮਾਮਲੇ 'ਚ ਤੇ ਮੁਕੱਦਮਾ ਜਿਹੜਾ ਵੇਖ ਲਓ ਨਾ, ਇਹੀ ਤਾਂ ਪਤਾ ਹੁੰਦਾ ਏਜੰਸੀਆਂ ਨੂੰ, ਤੇ ਹੁਣ ਇਹਨਾਂ ਨੂੰ ਜ਼ਮਾਨਤ ਮਿਲ ਜਾਣੀ ਆ, ਉਹਨਾਂ ਨੇ ਚੱਕ ਕੇ ਸੀਬੀਆਈ ਦੇ ਕੇਸ 'ਚ ਗ੍ਰਿਫਤਾਰੀ ਪਾ ਦਿੱਤੀ। ਤੋ ਇਹੀ ਖੱਜਲ ਕਰਨ ਦਾ ਢੰਗ ਹੁੰਦਾ। ਤਾਂ ਕੁੱਲ ਮਿਲਾ ਕੇ ਕੇਸ ਤਾਂ ਜਿਹੜੇ ਆ ਉਹ ਮੇਰੇ ਖਿਆਲ ਦੇ ਨਾਲ ਦਰਜਨ ਤੋਂ ਵੱਧ ਆ ਨਵਦੀਪ ਤੇ, ਪਰ ਕੁਝ ਕੇਸ ਕਿਉਂਕਿ 2020 ਵਾਲਾ ਜਿਹੜਾ ਅੰਦੋਲਨ ਸੀਗਾ ਉਸ ਵੇਲੇ ਇਹਨਾਂ ਨੇ ਵਾਪਸ ਵੀ ਲੈ ਲਏ ਸੀ ਹਰਿਆਣੇ ਦੇ ਵਿੱਚ, ਤਾਂ ਪਰ ਫਿਰ ਵੀ ਕਈ ਕੇਸ ਆ ਜਿਹੜੇ ਇਹਦੇ ਤੇ ਨਵਦੀਪ ਤੇ ਦਰਜ ਆ। ਹੁਣ ਅੱਗੇ ਦੇਖਣਾ ਹੋਵੇਗਾ, ਡਿਟੇਲਡ ਆਰਡਰ ਆਏਗਾ ਫਿਰ ਪਤਾ ਲੱਗੇਗਾ। ਪਰ ਜੇਕਰ ਸਾਰੇ ਕੇਸਾਂ 'ਚ ਜ਼ਮਾਨਤ ਹੋਈ ਹੁੰਦੀ, ਨਵਦੀਪ ਦੀ ਰਿਹਾਈ ਹੋਣੀ ਤੈਅ ਹੋ ਗਈ ਹੁੰਦੀ, ਤਾਂ ਫਿਰ ਕੱਲ ਤੇ ਘਿਰਾਓ ਦੀ ਸ਼ਾਇਦ ਜ਼ਰੂਰਤ ਹੀ ਨਾ ਰਹਿੰਦੀ, ਹੁਣ ਤੱਕ ਉਹ ਕੈਂਸਲ ਹੋਣ ਦਾ ਸਮਾਚਾਰ ਆ ਜਾਣਾ ਸੀਗਾ। ਬਾਕੀ ਦਿੱਲੀ ਵਾਲਾ ਜਿਹੜਾ ਕੂਚ ਆ ਉਹਦੇ ਚ ਡੱਲੇਵਾਲ ਸਾਹਿਬ ਹੋਰਾਂ ਨੇ ਅੱਜ ਕਲੀਅਰ ਕਰ ਦਿੱਤਾ ਕਿ ਜਿਵੇਂ ਹੀ ਬਾਰਡਰ ਖੁੱਲੇਗਾ ਅਸੀਂ ਚਲੇ ਜਾਵਾਂਗੇ ਬਾਈ। ਅੱਜ ਹੁਣ ਹਫਤਾ ਪੂਰਾ ਹੋਣ ਵਾਲਾ ਸੀਗਾ, ਪਰ ਹਰਿਆਣਾ ਕਿਸੇ ਵੀ ਪੱਖ ਤੋਂ ਇਹਨਾਂ ਨੂੰ ਰਿਆਇਤ ਜਾਂ ਛੋਟ ਦੇਣ ਦੇ ਰੌਂ ਦੇ ਵਿੱਚ ਨਹੀਂ ਹੈ। ਉਹ ਅੱਗਿਓਂ ਨਾ ਤੇ ਬੈਰੀਕੇਡਿੰਗ ਹਟਾ ਰਹੇ ਆ, ਉਲਟਾ ਉਹ ਸੁਪਰੀਮ ਕੋਰਟ ਦੇ ਵਿੱਚ ਚੱਲ ਗਏ ਨੇ ਕਿ ਬਾਈ ਅਸੀਂ ਇਹ ਰਾਹ ਨਹੀਂ ਖੋਲ ਸਕਦੇ ਕਿਉਂਕਿ ਲਾਅ ਐਂਡ ਆਰਡਰ ਦਾ ਵਿਸ਼ਾ, ਤੁਹਾਨੂੰ ਪਤਾ ਲਾਅ ਐਂਡ ਆਰਡਰ ਜਿਹੜਾ ਸਟੇਟ ਸਬਜੈਕਟ ਹੁੰਦਾ ਹੈ। ਪਰ ਸੁਪਰੀਮ ਕੋਰਟ ਦੇ ਵਿੱਚ ਇੱਕ ਵਾਰੀ ਅੱਗੇ ਜਿਹੜੀ ਸੁਣਵਾਈ ਹੋਈ ਹੈ ਤਾਂ ਮੁੱਢਲੇ ਤੌਰ ਤੇ ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ ਕੋਈ ਸਟੇਟ ਹਾਈਵੇ ਕਿਵੇਂ ਬੰਦ ਕਰ ਸਕਦਾ ਬਈ।
ਬਿਲਕੁਲ।
ਤਾਂ ਹੁਣ ਨਵੇਂ ਸਿਰੇ ਤੋਂ ਇਹ ਗੱਲ ਜਿਹੜੀ ਆ ਫੇਰ ਵਿਚਾਰੀ ਜਾਵੇਗੀ, ਇੱਕ ਦੂਜੇ ਦੇ ਸਵਾਲ ਦੇ ਜਵਾਬ ਜਿਹੜੇ ਆ ਉਹ ਦਿੱਤੇ ਜਾਣਗੇ। ਲਿਹਾਜ਼ਾ ਇਹਨਾਂ ਨੇ ਇਹ ਸਪਸ਼ਟ ਕਰ ਦਿੱਤਾ, ਕਹਿੰਦੇ ਜੀ ਰਾਸ਼ਨ ਪਾਣੀ ਇਕੱਠਾ ਕਰਨ ਤੇ ਥੋੜਾ ਜਿਹਾ ਸਮਾਂ ਲੱਗੂਗਾ ਤੇ ਜਿਵੇਂ ਹੀ ਬਾਰਡਰ ਖੁੱਲ ਜਾਣਗੇ ਫਿਰ ਅਸੀਂ ਆਪਣੇ ਟਰੈਕਟਰਾਂ ਦੀਆਂ ਰੇਸਾਂ ਦੇਣੀਆਂ ਨੇ ਧੱਕ ਤੇ ਟਰੈਕਟਰ ਜਾਣਗੇ ਵੱਖ-ਵੱਖ ਕਰਦੇ ਤੇ ਅਸੀਂ ਨਿਕਲ ਜਾਣਾ। ਪਰ ਰਸਤੇ ਦੇ ਵਿੱਚ ਤਾਂ ਕੋਈ ਹਰਿਆਣਾ ਨਾ, ਜਿਸ ਹਰਿਆਣੇ ਨੇ ਅੱਗੇ ਰੋਕਿਆ, ਤਾਂ ਹਰਿਆਣੇ ਨੇ ਨਹੀਂ ਰੋਕਿਆ ਸੀ, ਉਹ ਅਮਿਤ ਸ਼ਾਹ ਨੇ ਦਰਅਸਲ ਰੋਕਿਆ ਸੀ ਇਹਨਾਂ ਨੂੰ। ਤੇ ਅਮਿਤ ਸ਼ਾਹ ਜਦੋਂ ਤੱਕ ਹਰਿਆਣਾ ਸਰਕਾਰ ਆ ਇਹਨਾਂ ਨੂੰ ਰੋਕੇਗਾ ਹਰ ਹਾਲਤ ਦੇ ਵਿੱਚ। ਮੈਂ ਜਿਵੇਂ ਤੁਹਾਨੂੰ ਕਿਹਾ ਕਿ ਬੇਸ਼ੱਕ ਹਾਈਵੇ ਕੋਈ ਨੱਪ ਕੇ ਨਹੀਂ ਬੈਠ ਸਕਦਾ, ਨਾ ਕਿਸਾਨ ਨੱਪ ਕੇ ਬੈਠ ਸਕਦੇ, ਨਾ ਸਰਕਾਰ ਨੱਪ ਕੇ ਬੈਠ ਸਕਦੀ ਆ, ਪਰ ਲਾਅ ਐਂਡ ਆਰਡਰ ਜਿਹੜਾ ਹੈ ਨਾ ਉਹਦੇ 'ਚ ਕਿਤੇ ਨਾ ਕਿਤੇ ਜੋ ਸਟੇਟ ਗਵਰਨਮੈਂਟ ਹੁੰਦੀ ਹੈ ਪ੍ਰਵੀਨ ਜੀ, ਉਹਦੇ ਕੋਲ ਇੱਕ ਪਾਵਰ ਜਿਹੜੀ ਹੈ ਨਾ ਖਾਸੀ ਵੱਡੀ ਹੁੰਦੀ ਕਿ ਇੱਕ ਥਾਂ ਤੋਂ ਰਸਤਾ ਖੋਲ ਕੇ ਜਿਵੇਂ ਹੀ ਗਾਂਹ ਵਧਣਗੇ ਤਾਂ ਦੂਜੀ ਥਾਂ ਤੇ ਰੋਕ ਸਕਦੇ।
ਸਮਝਦੇ ਹੋ ਨਾ?
ਜੀ।
ਤੋ ਇਸ ਕਰਕੇ ਅੱਜ ਇਹ ਭੰਬਲ ਭੂਸਾ ਰਿਹਾ ਕਿ ਕੀ ਬੈਰੀਕੇਡਿੰਗ ਖੁੱਲਣ ਜਾ ਰਹੀ ਹੈ। ਫਿਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਮਾਮਲਾ ਤੇ ਜੀ ਸੁਪਰੀਮ ਸੁਣਵਾਈ ਤੋਂ ਬਾਅਦ ਸਪਸ਼ਟ ਹੋਵੇਗਾ। ਉਧਰ ਸ਼ਾਟਗਨ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਬਦਨਾਮ ਕਰਨ ਦਾ ਯਤਨ ਕੀਤਾ ਜਾ ਰਿਹਾ। ਕੁਝ ਵੀਡੀਓਜ਼ ਇਹਨਾਂ ਨੇ ਜਾਰੀ ਕੀਤੀਆਂ ਕਿ ਕਿਵੇਂ ਪੰਜਾਬ ਦੀ ਟੈਰੀਟਰੀ ਤੇ ਆ ਕੇ ਟਰੈਕਟਰ, ਮਸ਼ੀਨਰੀ ਇਤਿਆਦਿ ਜੋ ਸੀ ਕਿ ਉਹਦੀ ਭੰਨ ਤੋੜ ਕੀਤੀ ਗਈ ਹੈ। ਇੱਥੋਂ ਤੱਕ ਕਿ ਯੂਨੀਅਨਾਂ ਦੇ ਝੰਡੇ ਜਿਹੜੇ ਆ ਉਹ ਪੈਰਾਂ ਦੇ ਹੇਠਾਂ ਮਧੋਲੇ ਗਏ ਆ। ਯਾਨੀ ਵੀਡੀਓਜ਼ ਦੇ ਵਿੱਚ ਇਹ ਵੀ ਦਿਖਾਇਆ ਗਿਆ ਕਿ ਕਿਵੇਂ ਸਿਕਿਉਰਿਟੀ ਫੋਰਸਸ ਦੇ ਜਵਾਨ ਜਾਂ ਸਿਵਲ ਵਰਦੀ ਵਾਲੇ ਥਾਪੀਆਂ ਮਾਰ ਰਹੇ ਸਨ ਕਿ ਜਿਵੇਂ ਉਹ ਕਿਸੇ ਹੋਰ ਮੁਲਕ ਦੇ ਵਸਿੰਦਿਆਂ ਨੂੰ ਢਾਹ ਕੇ ਜਾਂ ਦੁਸ਼ਮਣ ਫੌਜ ਨੂੰ ਢਾਹ ਕੇ ਉੱਤੇ ਨੱਚ ਰਹੇ ਹੋ।
ਜੀ।
ਤਾਂ ਇਹ ਇਹਨਾਂ ਨੇ ਅੱਜ ਕੁਝ ਵੀਡੀਓਜ਼ ਵੀ ਜਿਹੜੀਆਂ ਨੇ ਉਹ ਉਸ ਵੇਲੇ ਦੀਆਂ ਜਾਰੀ ਕੀਤੀਆਂ। ਪਰ ਸਵਾਲ ਇਹਨਾਂ ਤੇ ਇੱਕ ਜ਼ਰੂਰ ਖੜਾ ਹੋਏਗਾ, ਜਿਹੜਾ ਮੁੱਢ ਤੋਂ ਹੀ ਮੈਂ ਕਰਦਾ ਆ ਰਿਹਾ ਤੇ ਕਰਦਾ ਰਹਾਂਗਾ ਵੀ, ਕਿ ਗੱਲ ਇਹ ਆ ਕਿ ਹੁਣ ਜਦੋਂ ਤੁਸੀਂ ਕਹਿੰਦੇ ਕਿ ਬਾਰਡਰ ਖੁੱਲੇਗਾ ਜਦੋਂ ਅਸੀਂ ਚਲੇ ਜਾਵਾਂਗੇ, ਤੇ ਹਾਂ ਹੀ ਮੱਤ ਤੁਸੀਂ ਉਦੋਂ ਵਰਤੀ ਹੁੰਦੀ, ਜ਼ਰੂਰ ਮੁੰਡਾ ਮਰਵਾਉਣਾ ਸੀ, ਜ਼ਰੂਰ ਮੁੰਡਾ ਮਰਵਾਉਣਾ ਸੀਗਾ। ਇੰਨੇ ਬੰਦਿਆਂ ਦੇ ਡੇਲੇ ਕਢਵਾਏ ਛਾਨਣੀ ਕਰ ਦਿੱਤਾ, ਕਿੰਨੇ ਕਿੰਨੇ ਕਰੋੜਾਂ ਰੁਪਈਆ ਜਿਹੜਾ ਅਜਾਈਂ ਚੱਲ ਗਿਆ ਨਾ ਭੰਨ ਤੋੜ ਕਰਨ ਦੇ ਚੱਕਰ ਦੇ ਵਿੱਚ ਕਿ ਬੈਰੀਕੇਡਿੰਗ ਤੋੜ ਕੇ ਅਸੀਂ ਨਿਕਲ ਜਾਣਾ।
ਜੀ, ਜੀ।
ਗਾਂਧੀਗਿਰੀ ਤਾਂ ਨਹੀਂ ਨਾ ਹੁੰਦੀ। ਜਦੋਂ ਆਪਾਂ ਦੇਖਦੇ ਹਾਂ ਸਾਹਮਣੇ ਵੀ ਚੱਲਦਾ ਕੰਮ, ਇਧਰੋਂ ਵੀ ਚੱਲਦਾ, ਉਧਰੋਂ ਵੀ ਚੱਲਦਾ ਹੈ, ਤਾਂ ਟਰੈਕਟਰਾਂ ਦੇ ਨਾਲ ਆਪਾਂ ਨੂੰ ਪਤਾ ਕਿ ਜੇ ਉਧਰੋਂ ਡਰੋਨ ਚੱਲਦੇ ਸਨ ਤੇ ਇਧਰੋਂ ਵੀ ਜ਼ੋਰ ਲੱਗਦਾ ਸੀਗਾ ਕਿ ਕਿਸੇ ਤਰੀਕੇ ਨਾਲ ਬੈਰੀਕੇਡਿੰਗ ਤੋੜੀਏ, ਤਾਂ ਉਹਦੇ ਤੇ ਖਰਚ ਤੇ ਆਉਂਦਾ ਹੀ ਆ ਨਾ ਪ੍ਰਵੀਨ ਜੀ।
ਜੀ ਜੀ।
ਜੇ ਉਹਨਾਂ ਦੇ ਡਰੋਨ ਘੁੰਮਦੇ ਆ, ਗੰਨਾਂ ਚੱਲਦੀਆਂ ਨੇ, ਸਾਰਾ ਕੁਝ ਆ, ਤਾਂ ਉਹ ਵੀ ਖਰਚ ਆ, ਤੇ ਜਿਹੜਾ ਇਧਰੋਂ ਉਹ ਵੀ ਤੇ ਖਰਚ ਆ ਨਾ। ਹੁਣ ਵੀ ਤੁਸੀਂ ਕਹੀ ਜਾਂਦੇ ਹੋ ਜਦੋਂ ਬਾਰਡਰ ਖੁੱਲੇਗਾ, ਮਤਲਬ ਕਿ ਲਾਂਘਾ ਸਾਨੂੰ ਦੇ ਦੇਣਗੇ, ਅਸੀਂ ਚਲੇ ਜਾਵਾਂਗੇ, ਤੇ ਉਦੋਂ ਵੀ ਤੇ ਤੁਹਾਡੇ ਕੋਲੇ ਆਪਸ਼ਨ ਸੀਗਾ ਨਾ। ਜਿਸ ਦਿਨ ਤੁਹਾਨੂੰ ਪਹਿਲੇ ਦਿਨ ਰੋਕਿਆ ਤੇ ਤੁਸੀਂ 2 ਦਿਨ ਬਾਅਦ ਦੀ ਕਾਲ ਕਿਉਂ ਦਿੱਤੀ ਕਿ ਅਸੀਂ ਬੈਰੀਕੇਡ ਭੰਨਾਂਗੇ?
ਜੀ
ਤਾਂ ਮਤਲਬ ਕਿ ਇਹ ਕਿਸਾਨ ਜਥੇਬੰਦੀਆਂ ਤੇ ਵੀ ਕੁਝ ਸਵਾਲ ਸਾਨੂੰ ਕਰਨੇ ਪੈਣਗੇ, ਚਾਹੇ ਅਸੀਂ ਮੀਡੀਆ ਪਰਸਨ ਆ ਤੇ ਚਾਹੇ ਅਸੀਂ ਕੁਝ ਮਤਲਬ ਕਿ ਜਿੱਦਾਂ ਕਹਿ ਲਈਏ ਕਿ ਆਮ ਨਾਗਰਿਕ ਆ। ਅਦਰਵਾਈਜ਼ ਇਹ ਕਹਾਣੀ ਖਰਾਬ ਹੋਏਗੀ, ਅੱਗੇ ਜਾ ਕੇ ਵੀ ਕਹਾਣੀ ਖਰਾਬ ਹੋ ਸਕਦੀ ਹੈ। ਸੋ ਇਸ ਕਰਕੇ ਆ ਕਿ ਇਹਨਾਂ ਨੇ ਆਪ ਹੀ ਅੱਜ ਮੰਨਿਆ ਕਿ ਜਦੋਂ ਬਾਰਡਰ ਰਸਤਾ ਸਾਨੂੰ ਮਿਲ ਜਾਏਗਾ, ਅਸੀਂ ਉਦੋਂ ਮਤਲਬ ਕਿ ਲਾਂਘਾ ਜਿਹੜਾ ਬਣਾ ਬਣਾ ਕੇ ਤੇ ਆਪਦਾ ਚਾਲੇ ਪਾ ਦਿਆਂਗੇ। ਤੇ ਇਹ ਗੱਲ ਪਹਿਲਾਂ ਵੀ ਕੀਤੀ ਜਾ ਸਕਦੀ ਸੀ ਕਿ ਅਸੀਂ ਸ਼ਾਂਤਮਈ ਢੰਗ ਨਾਲ ਬੈਠੇ ਹਾਂ, ਤੁਸੀਂ ਬਾਰਡਰ ਖੋਲ ਦਿਓ, ਨਹੀਂ ਤਾਂ ਆਪਦਾ ਹਾਈਵੇ ਬੰਦ ਰੱਖ ਲਓ ਬਈ, ਜੇ ਤੁਹਾਡਾ ਸਰ ਸਕਦਾ ਜੇ ਤੇਰਾ ਸਰ ਸਕਦਾ ਤੇ ਸਾਨੂੰ ਛੱਡ ਕੇ ਵੇਖ ਲਾ, ਹੋਰ ਕੀ ਹੈ।
ਜੀ, ਤੇ ਆਪਾਂ ਗੱਲ ਕਰੀਏ ਨਿਤਿਨ ਗਡਕਰੀ ਦੀ, ਮਿੰਟੂ ਜੀ, ਇਹਨਾਂ ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਜੀ ਕੋਈ?
ਦੇਖੋ, ਇਹਦਾ ਖੰਡਨ ਆ ਗਿਆ ਪੰਜਾਬ ਗਵਰਨਮੈਂਟ ਵੱਲੋਂ ਕਿ ਐਸਾ ਕੁਝ ਨਹੀਂ ਹੋਇਆ ਜੀ, ਇਹਨਾਂ ਨੇ ਕੋਈ ਸਾਨੂੰ ਇਸ ਮਾਮਲੇ ਦੇ ਵਿੱਚ ਚੇਤਾਵਨੀ ਨਹੀਂ ਦਿੱਤੀ ਵਗੈਰਾ ਵਗੈਰਾ।
ਠੀਕ ਹੈ। ਹੂੰ ਹੂੰ
ਇਹ ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਵੀ ਖਬਰ ਲੱਗੀ ਸੀਗੀ, ਮੈਂ ਤੇ ਬਹੁਤੀ ਪੜ੍ਹੀ ਨਹੀਂ, ਉਹਦਾ ਸਿਰਲੇਖ ਕੁਝ ਇਸ ਤਰ੍ਹਾਂ ਦਾ ਸੀਗਾ।
ਹੂੰ ਹੂੰ
ਬਾਅਦ ਦੇ ਵਿੱਚ ਸਾਡਾ ਜਿਹੜਾ ਪੰਜਾਬੀ ਵੈਬ ਮੀਡੀਆ, ਉਹਦੇ ਤੇ ਇੱਕ ਖਬਰ ਹੋਰ ਮੈਂ ਘੁੰਮਦੀ ਵੇਖੀ ਆ, ਜਿਹਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਕੇਂਦਰੀ ਸੜਕੀ ਆਵਾਜਾਈ ਮੰਤਰੀ ਆ ਜਿਹੜੇ ਨਿਤਿਨ ਗਡਕਰੀ, ਉਹਨਾਂ ਨੇ ਸਿੱਧਾ ਪੰਜਾਬ ਸਰਕਾਰ ਨੂੰ ਵਾਰਨ ਕੀਤਾ ਹੈ ਕਿ ਜੇਕਰ ਕੌਮੀ ਮਾਰਗਾਂ ਲਈ ਪ੍ਰਾਪਤ ਕੀਤੀਆਂ ਗਈਆਂ ਜ਼ਮੀਨਾਂ ਦੇ ਕਬਜ਼ੇ ਨਾ ਦਿਵਾਏ ਤਾਂ ਨਵੀਆਂ ਕੌਮੀ ਸੜਕਾਂ ਤੇ ਪ੍ਰੋਜੈਕਟ ਪੰਜਾਬ ਨੂੰ ਅਲਾਟ ਨਹੀਂ ਕੀਤੇ ਜਾਣਗੇ।
ਹੂੰ ਹੂੰ ਠੀਕ ਹੈ ਜੀ।
ਤਾਂ ਇਹਦਾ ਮਤਲਬ ਕਿ ਗੱਲ ਜਿਹੜੀ ਫੈਲ ਗਈ ਤਾਂ ਫਿਰ ਖੰਡਨ ਆਇਆ, ਤਾਂ ਈਟੀਓ ਸਾਹਿਬ ਕਹਿ ਰਹੇ ਆ ਕਿ ਨਹੀਂ ਜੀ, ਦੁਬਾਰਾ ਮੀਟਿੰਗ ਹੋਏਗੀ, ਐਸਾ ਕੁਝ ਨਹੀਂ ਕਿਹਾ ਗਿਆ ਬਈ ਇਸ ਸੰਦਰਭ ਦੇ ਵਿੱਚ ਦੁਬਾਰਾ ਮੀਟਿੰਗ ਹੋਏਗੀ।
ਹੂੰ ਹੂੰ
ਤੇ ਗੱਲ ਤੇ ਇਹੀ ਹੈ ਕਿ ਖਬਰਾਂ ਦੇ ਵਿੱਚ ਤਾਂ ਇਹ ਦਾਅਵਾ ਕੀਤਾ ਗਿਆ ਕਿ 2 ਮਹੀਨੇ ਦਾ ਸਮਾਂ ਦਿੱਤਾ ਗਿਆ।
ਹੂੰ
ਕੀ ਤੁਹਾਨੂੰ ਆਹੀ 2 ਮਹੀਨੇ ਦਾ ਸਮਾਂ ਦਿੱਤਾ ਗਿਆ ਤੇ ਜਿਸ ਨੂੰ ਹੁਣ ਤੁਸੀਂ ਮੀਟਿੰਗ ਕਹਿ ਰਹੇ ਹੋ ਕਿ ਦੁਬਾਰਾ ਮੀਟਿੰਗ ਹੋਏਗੀ?
ਜੀ ਜੀ
ਦੇਖੋ, ਗੱਲ ਇਹ ਆ ਪ੍ਰਵੀਨ ਜੀ, ਇਹ ਸਪਸ਼ਟ ਆ ਕਿ ਜਿਹੜਾ ਖਾਸ ਤੌਰ ਤੇ ਜੰਮੂ ਕਟੜਾ ਹਾਈਵੇ ਆ, ਉਹਦੀ ਜ਼ਮੀਨ ਐਕਵਾਇਰ ਦਾ ਰੌਲਾ ਪੈਂਦਾ।
ਜੀ।
ਜ਼ਮੀਨ ਐਕਵਾਇਰ ਦੇ ਵਿੱਚ ਬਤੇਰਾ ਕੁਛ ਆ, ਸਭ ਨੂੰ ਪਤਾ ਆ ਕਿ ਇੱਥੇ ਇੱਕ ਹੁੰਦਾ ਧੰਦਾ, ਰੌਲਾ ਪਾ ਦਿੰਦੇ ਨੇ ਕਿ ਬਹੁਤ ਜੀ ਸਾਡੀ ਜ਼ਮੀਨਾਂ ਖਾ ਗਿਆ, ਸਾਡਾ ਇਹ ਹੋ ਗਿਆ, ਉਹ ਹੋ ਗਿਆ।
ਹੂੰ ਹੂੰ ਹੂੰ
ਜ਼ਮੀਨਾਂ ਤੇ ਸ਼ਹਿਰ ਖਾ ਰਹੇ ਨੇ ਤੁਹਾਡੀਆਂ, ਪਿੰਡ ਪਿੰਡ ਹੀ ਖਾ ਰਹੇ ਨੇ, ਪਿੰਡ ਵੱਧ ਰਹੇ ਨੇ, ਸ਼ਹਿਰ ਵੱਧ ਰਹੇ ਨੇ।
ਹੂੰ ਹੂੰ
ਅੱਛਾ, ਇਹ ਮਾਮਲਾ ਇਸ ਤਰ੍ਹਾਂ ਬਣਾ ਦਿੱਤਾ ਜਾਂਦਾ ਤਾਂ ਉਹਦੇ 'ਚ ਕੀ ਹੁੰਦਾ? ਉਹਦੇ 'ਚ ਗਾਂਹ ਜਾ ਕੇ ਕੁਝ ਬੰਦੇ ਜਿਹੜੇ ਉਹ ਪਹਿਲਾਂ ਜ਼ਮੀਨਾਂ ਖਰੀਦ ਲੈਂਦੇ ਆ, ਕੁਝ ਵੇਲੇ ਦੇ ਵੇਲੇ ਟਰਾਂਸਫਰ ਕਰ ਲੈਂਦੇ ਆ, ਕੁਝ ਵਿੱਚੋਂ ਅਫਸਰ ਜਿਹੜੇ ਉਹ ਦਾਅ ਲਾਉਂਦੇ ਆ, ਔਨ ਰਿਕਾਰਡ ਗੱਲਾਂ ਨੂੰ।
ਜੀ। ਹੂੰ
ਤਾਂ ਪੰਜਾਬ 'ਚ ਇਹ ਧੰਦਾ ਹੈ, ਜਿੱਥੇ ਜ਼ਮੀਨ ਐਕਵਾਇਰ ਹੁੰਦੀ ਹੈ ਉੱਥੇ ਪੈਸਾ ਖਾਧਾ ਜਾਂਦਾ ਮੋਟਾ,
ਜੀ ਜੀ ਬਿਲਕੁਲ।
ਤੇ ਕੁਝ ਮਤਲਬ ਕਿ ਯੂਨੀਅਨਾਂ ਵੀ ਇਹਦੇ ਵਿੱਚ ਸ਼ਾਮਲ ਹੋ ਜਾਂਦੀਆਂ, ਨੇਤਾ ਲੋਕ ਵੀ ਸ਼ਾਮਲ ਹੋ ਜਾਂਦੇ।
ਹੂੰ
ਸੋ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜ਼ਮੀਨ ਐਕਵਾਇਰ ਦਾ ਬਹੁਤ ਵੱਡਾ ਸਿਆਪਾ ਹੈ। ਪਰ ਜਿਹੜਾ ਬੰਦਾ ਉੱਜੜਦਾ ਉਹਨੂੰ ਤੇ ਇਹ ਹੁੰਦਾ ਕਿ ਚਾਰ ਬਈ ਸਿੱਕੇ ਵੱਧ ਮਿਲ ਜਾਣ, ਹੋਰ ਨਹੀਂ ਤਾਂ।
ਜੀ। ਹੂੰ ਜੀ।
ਤਾਂ ਗੱਲ ਇਹ ਆ ਕਿ ਹਾਈਵੇ ਜਿਹੜੇ ਸੀਗੇ ਇਹ ਬਹੁਤ ਮਹੱਤਵਪੂਰਨ ਸੀਗੇ। ਦੇਖੋ, ਕੁਝ ਲੋਕ ਇੱਥੇ ਉਲਟ ਦਿਸ਼ਾ ਵੱਲ ਚੱਲਦੇ ਆ। ਠੀਕ ਆ, ਖੇਤੀ ਸਾਡਾ ਇਤਿਹਾਸ ਆ, ਵਿਰਾਸਤ ਆ, ਗੁਰੂ ਸਾਹਿਬ ਤੋਂ ਪ੍ਰਾਪਤ ਆਸ਼ੀਰਵਾਦ ਆ, ਸਭ ਕੁਝ ਆ। ਇਹ ਸਾਨੂੰ ਆਸ਼ੀਰਵਾਦ, ਬਲੇਸਿੰਗ ਹੈ ਸਾਨੂੰ ਗੁਰੂ ਸਾਹਿਬ ਜੀ, ਗੁਰੂ ਨਾਨਕ ਜੀ ਦੀ ਖੇਤੀ ਜਿਹੜੀ ਆ।
ਹੂੰ
ਪਰ ਕੀ ਤੁਸੀਂ ਇਹ ਸਮਝਦੇ ਹੋ, ਇੱਥੇ ਤੁਸੀਂ ਵਿਕਸਿਤ ਦੇਸ਼ 'ਚ ਰਹਿੰਦੇ ਹੋ, ਕਿ ਕੋਈ ਮੁਲਕ ਖੇਤੀ ਦੇ ਸਿਰ ਤੇ ਕੋਈ ਖਿੱਤਾ ਸਰਵਾਈਵ ਕਰ ਸਕਦਾ?
ਜੀ ਜੀ।
ਤੇ ਖਾਸ ਤੌਰ ਤੇ ਉਹ ਜਿਹਨੂੰ ਕਾਂਡਲਾ ਬੰਦਰਗਾਹ ਜਿਹੜੀ ਆ ਉਹ ਘੱਟੋ ਘੱਟ ਕੋਈ 1800-1900 ਕਿਲੋਮੀਟਰ ਪੈਂਦੀ ਹੋਏਗੀ ਜਾਂ 1400 ਕਿਲੋਮੀਟਰ ਪੈਂਦੀ ਹੋਏਗੀ ਨੇੜਲੀ।
ਹੂੰ ਹੂੰ ਹੂੰ
ਖੁਸ਼ਕ ਬੰਦਰਗਾਹ ਹੈ, ਇਹਨੂੰ ਖੁਸ਼ਕ ਬੰਦਰਗਾਹ ਬੋਲਦੇ, ਡਰਾਈ ਪੋਰਟ।
ਹੂੰ ਜੀ।
ਤਾਂ ਇੱਥੋਂ ਗੱਲ ਇਹ ਹੈ ਕਿ ਜੇ ਅਸੀਂ ਕੱਚਾ ਮਾਲ ਮੰਗਾਉਣਾ ਤੇ ਤਦ ਵੀ ਸਾਨੂੰ ਜੇ ਸੜਕੀ ਨੈਟਵਰਕ ਨਹੀਂ ਹੈ ਤਾਂ ਕਿੰਨਾ ਨੁਕਸਾਨ ਹੋਏਗਾ, ਤੇ ਜੇ ਅਸੀਂ ਬਣਾ ਕੇ ਭੇਜਣਾ ਹੈ ਰਾਅ ਮਟੀਰੀਅਲ ਦਾ, ਅਸੀਂ ਬਣਾ ਕੇ ਭੇਜਣਾ, ਤਦ ਵੀ ਸੜਕੀ ਕਨੈਕਟੀਵਿਟੀ ਤਾਂ ਸਭ ਨੂੰ ਫਾਇਦਾ ਉਹਦਾ।
ਹੂੰ ਹੂੰ ਹੂੰ
ਤੇ ਜੇ ਹੁਣ ਇਹ ਕੁਝ ਕਰਨਾ ਹੀ ਨਹੀਂ ਤੇ ਫਿਰ ਚੁੱਪ ਕਰਕੇ ਜਿਹੜੀਆਂ ਹੈਗੀਆਂ ਨੇ ਚੰਦ ਵਪਾਰਕ ਇਕਾਈਆਂ, ਉਦਯੋਗਿਕ ਇਕਾਈਆਂ, ਇਹਨਾਂ ਨੂੰ ਵੀ ਤਾਲਾ ਲਾ ਦਿਓ। ਇਹਨਾਂ ਨੂੰ ਵੀ ਕਹੋ ਕਿ ਪਹਾੜਾਂ ਤੇ ਚਲੇ ਜਾਓ ਵੀ ਸਾਨੂੰ ਕੋਈ ਤੁਹਾਡਾ ਕੋਈ ਹੈ ਹੀ ਨਹੀਂ, ਲਾਹ ਹੀ ਨਹੀਂ ਹੈਗਾ। ਪਰ ਕਿਉਂ ਨਹੀਂ 25% ਕੰਟਰੀਬਿਊਸ਼ਨ ਤੁਹਾਡੀ ਜੀਡੀਪੀ ਦੇ, ਜੀਡੀਪੀ ਸਟੇਟ ਦੀ ਜਿਹੜੀ ਹੁੰਦੀ ਉਹ ਜੀਐਸਡੀਪੀ ਹੁੰਦੀ ਆ। 25% ਖੇਤੀ ਦਾ ਕੰਟਰੀਬਿਊਸ਼ਨ ਹੈ ਤੇ 25% ਜੀਐਸਡੀਪੀ ਦੇ ਵਿੱਚ ਸਾਡੇ ਉਦਯੋਗ ਦਾ ਕੰਟਰੀਬਿਊਸ਼ਨ ਹੈ।
ਹੂੰ ਹੂੰ ਜੀ।
ਤਾਂ ਇਹ ਜਿਹੜੀ ਕਨੈਕਟੀਵਿਟੀ ਆ, ਸੜਕੀ ਕਨੈਕਟੀਵਿਟੀ ਜਿਹੜੀ ਆ, ਉਹ ਤੁਸੀਂ ਭਾਰਤਮਾਲਾ ਪ੍ਰੋਜੈਕਟ ਜਾਂ ਇਸ ਤਰ੍ਹਾਂ ਦੇ ਗੂਗਲ ਕਰ ਲਓ, ਸਾਰੇ ਇੰਡੀਆ 'ਚ ਹੀ ਲੰਘੇ ਨੇ।
ਹੂੰ
ਰਾਜਸਥਾਨ 'ਚ ਡਨ ਹੋ ਗਿਆ, ਹਰਿਆਣੇ 'ਚ ਡਨ ਹੋ, ਹਰਿਆਣੇ 'ਚ ਵੀ ਤਾਂ ਖੇਤੀਯੋਗ ਜ਼ਮੀਨ ਆ। ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਕੁਝ ਖਾਸ ਥਾਵਾਂ ਤੇ ਖਾਸ ਮੰਤਵਾਂ ਲਈ ਇਹ ਪੰਗਾ ਪੈ ਜਾਂਦਾ।
ਹੂੰ
ਹਾਂ, ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਬਾਈ ਜਿਨ੍ਹਾਂ ਦੀ ਜ਼ਮੀਨ ਐਕਵਾਇਰ ਹੁੰਦੀ ਹੈ ਉਹਨਾਂ ਨੂੰ ਇੰਨਾ ਕੁ ਪੈਸਾ ਦਿੱਤਾ ਜਾਣਾ ਚਾਹੀਦਾ ਕਿ ਉਸ ਬਦਲੇ ਉਨੀ ਕੁ ਜ਼ਮੀਨ ਨਹੀਂ, ਉਦੋਂ ਵੱਧ ਜ਼ਮੀਨ ਉਹ ਕਿਤੇ ਖਰੀਦ ਸਕਦੇ ਹੋਣ, ਜਾਂ ਜੋ ਉਹਨਾਂ ਦਾ ਉਜਾੜਾ ਹੁੰਦਾ ਹੈ ਮਸ਼ੀਨਰੀ ਦਾ, ਬੋਰ ਦਾ, ਜਾਂ ਕੁਤਰਾਂ ਬਣ ਜਾਂਦੀਆਂ ਨੇ, ਕੋਈ ਟੱਕ ਹੈ, ਟੱਕ ਦੇ ਵਿੱਚੋਂ ਲੰਘ ਜਾਂਦਾ, ਪੈਲੀ ਦੋ ਹਿੱਸਿਆਂ 'ਚ ਵੰਡੀ ਜਾਂਦੀ ਹੈ, ਤੇ ਇਸ ਤਰ੍ਹਾਂ ਦਾ ਕੰਪਨਸੇਸ਼ਨ ਵਾਲਾ ਜਿਹੜਾ ਹੈ ਨਾ ਤੁਹਾਡਾ ਪੈਕੇਜ ਹੋਣਾ ਚਾਹੀਦਾ, ਉਹ ਸਾਰਾ ਕੁਝ ਕਵਰ ਹੋਵੇ।
ਹੂੰ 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 ਜੀ।
ਪਰ ਗੱਲ ਇਹ ਆ ਕਿ ਅੰਨ੍ਹੇਵਾਹ ਤੁਹਾਨੂੰ ਪਤਾ ਹੀ ਆ ਇੱਥੇ ਜਿੰਨਾ ਕੁ ਚੱਲਦਾ ਹੈ ਕੰਮ। ਸੋ ਇਹ ਆ ਕਿ ਜੇ ਇਸ ਤਰ੍ਹਾਂ ਹੋਇਆ ਮੰਦਭਾਗਾ, ਪੰਜਾਬ ਗਵਰਨਮੈਂਟ ਨੂੰ ਕਲੈਰੀਫਾਈ ਕਰਨਾ ਚਾਹੀਦਾ। ਜੇ ਨਹੀਂ ਤੇ ਫਿਰ ਇਹ ਖਬਰ ਕਿਉਂ ਆ ਗਈ? ਕਿਉਂਕਿ ਮੈਂ ਜਿਵੇਂ ਕਿਹਾ ਕਿ ਇਕੱਲਾ ਵੈਬ ਮੀਡੀਆ ਦਾ ਦਾਅਵਾ ਨਹੀਂ ਸੀਗਾ, ਪ੍ਰਿੰਟ ਮੀਡੀਆ ਦੇ ਵਿੱਚ ਅੱਜ ਤੁਸੀਂ ਟ੍ਰਿਬਿਊਨ ਦੇ ਪੰਨਾ ਨੰਬਰ 1 ਤੇ ਇਹ ਖਬਰ ਦੇਖ ਵੀ ਸਕਦੇ।
ਹੂੰ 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 ਜੀ। ਤੇ ਮਿੰਟੂ ਜੀ, ਅਗਲੀ ਖਬਰ ਦੇ ਵੱਲ ਵਧੀਏ, ਗੱਲ ਕਰੀਏ ਆਪਾਂ ਵਿਵਾਦਤ ਟ੍ਰੇਨੀ IAS ਦੀ, ਉਹਦੀ ਟਰੇਨਿੰਗ ਰੋਕੀ ਗਈ ਹੈ। ਬੀਬੀ ਉਹੀ ਜਿਹੜੇ ਸਰਟੀਫਿਕੇਟ ਦਾ ਰੌਲਾ ਪੈ ਗਿਆ, ਹੈਂਡੀਕੈਪ ਸਰਟੀਫਿਕੇਟ ਜਿਹੜਾ।
ਕੋਈ ਇੱਕ ਰੌਲਾ ਹੋਵੇ ਤੇ ਦੱਸਾਂ, ਇਹਦੇ ਤੇ 36 ਰੌਲੇ ਨੇ।
ਹੂੰ ਹੂੰ ਅੱਛਾ।
ਆਡੀ ਤੇ ਇਹ ਲਾਈ ਫਿਰਦੀ ਆ ਘੁੱਗੂ ਜਿਹਾ, ਜਦ ਕਿ ਪ੍ਰਾਈਵੇਟ ਆਡੀ ਗੱਡੀ ਤੇ ਇਹ ਗਵਰਨਮੈਂਟ ਆਫ ਇੰਡੀਆ ਲਿਖੀ ਫਿਰਦੀ ਆ।
ਹੂੰ ਹੂੰ ਅੱਛਾ।
ਜਿਹੜੀ ਪ੍ਰਾਈਵੇਟ ਆਡੀ ਗੱਡੀ ਆ ਉਹਦਾ ਤੇ 26,000 ਦਾ ਚਲਾਨ ਪੈਂਡਿੰਗ ਪਿਆ।
ਹੂੰ
ਅੱਛਾ, ਸਰਟੀਫਿਕੇਟ ਦਾ ਵੀ ਸੁਣ ਲਓ ਕਿ ਕ੍ਰੀਮੀ ਲੇਅਰ ਹੁੰਦੀ ਆ 8 ਲੱਖ ਤੋਂ ਜਿਹਦੀ ਆਮਦਨ ਵੱਧ ਜਾਂਦੀ ਹੈ ਨਾ, ਉਹਨੂੰ ਰਿਜ਼ਰਵੇਸ਼ਨ ਦਾ ਲਾਭ ਨਹੀਂ ਮਿਲਦਾ ਸਾਲਾਨਾ, ਜਿਹਦੇ ਮਾਂ ਪਿਓ ਦੇ ਹੋਵੇ ਉਹਨੂੰ ਕ੍ਰੀਮੀ ਲੇਅਰ ਬੋਲਦੇ।
ਜੀ। ਹੂੰ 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 ਜੀ।
ਇਹਨੇ ਨਾਨ ਕ੍ਰੀਮੀ ਲੇਅਰ 'ਚ ਦਾਅਵਾ ਕੀਤਾ ਤੇ 20-22 ਕਰੋੜ ਦੀ ਜਾਇਦਾਦ ਇਹਦੇ ਨਾਮ ਹੈ, ਜਿਹਦਾ ਜੇ ਆਮਦਨ ਦਾ ਅੰਕੜਾ ਦੇਖੋਗੇ 40-42 ਲੱਖ ਦਾ।
ਹੂੰ ਠੀਕ ਹੈ ਜੀ। ਹੂੰ
ਫਿਰ ਕਹਿੰਦੀ ਹੈ ਕਿ ਮੈਨੂੰ ਪਤਾ ਨਹੀਂ ਕੀ ਨਰਾਤਾ ਹੋਇਆ ਕਿ ਕੀ ਹੋਇਆ ਕਿ 40% ਮੇਰੀ ਨਿਗਾਹ ਨਹੀਂ, ਕਿ ਕੋਈ ਚਸ਼ਮਾ ਹੈ ਹੀ ਨਹੀਂ ਲੱਗਾ, ਪਤਾ ਨਹੀਂ ਲੈਂਸ ਪਵਾਏ ਨੇ।
ਉਹ ਅੱਛਾ। ਹੂੰ
ਅੱਛਾ, ਕਹਿੰਦੀ ਮੈਂ ਥੋੜਾ ਦਿਮਾਗੋਂ ਵੀ ਠੀਕ ਨਹੀਂ ਹੈਗੀ। ਤੇ ਕਮਾਲ ਦੀ ਗੱਲ ਇਹ ਆ ਕਿ 6 ਵਾਰੀ ਮੈਡੀਕਲ ਲਈ ਬੁਲਾਇਆ, ਅੱਜ ਤੱਕ ਇਹ ਗਈ ਨਹੀਂ।
ਅੱਛਾ।
ਤੇ ਜਿਹੜੀ MBBS ਦੀ ਪੜ੍ਹਾਈ ਸੀ ਉਸ ਦਰਮਿਆਨ ਜਿਹੜਾ ਸਰਟੀਫਿਕੇਟ ਦਿੱਤਾ ਉੱਥੇ ਫਿੱਟ ਫਾਇਟ ਹੈ।
ਉਹ
ਉੱਥੇ ਜੋ ਵੰਜਾਰੀ ਭਾਈਚਾਰਾ ਹੈ ਇੱਥੇ ਮਹਾਰਾਸ਼ਟਰ ਦਾ ਹੈਗਾ, ਤਾਂ ਉਹਦਾ ਲਾਭ ਲਿਆ।
ਹੂੰ ਹੂੰ ਹੂੰ
ਜਦ ਕਿ ਇਹਦਾ ਪਿਓ ਐਲਾਨੀਆ ਕਹਿੰਦਾ ਕਿ ਮੇਰੇ ਕੋਲ 40 ਕਰੋੜ ਦੀ ਜਾਇਦਾਦ ਹੈ ਤੇ 43 ਲੱਖ ਸਾਲਾਨਾ ਆਮਦਨ ਹੈ, ਜਦ ਕਿ ਉਹ ਵੀ ਸਾਬਕਾ IAS ਆ।
ਅੱਛਾ। ਹੂੰ।
ਵੰਜਾਰੀ ਭਾਈਚਾਰੇ ਦਾ ਪਹਿਲਾ IAS ਦਾ ਨਾਨਾ ਸੀਗਾ, ਮਾਂ ਇਹਦੀ ਸਰਪੰਚ ਆ, ਦੋਵਾਂ ਨੇ ਮਾਂ ਪਿਓ ਨੇ ਤਲਾਕ ਲੈ ਰੱਖਿਆ। ਕਿਉਂ? ਕਿਉਂਕਿ ਜਾਇਦਾਦ ਜ਼ਿਆਦੀ ਮਨੋਰਮਾ ਦੇ ਨਾਮ ਆ। ਮਾਂ ਜਿਹੜੀ ਆ ਉਹ ਪਿਸਟਲ ਵੀ ਕੱਢ ਲੈਂਦੀ ਹੈ, ਰਿਵਾਲਵਰ ਰਾਣੀ ਵੀ ਬਣ ਜਾਂਦੀ ਹੈ, ਕਿਉਂਕਿ ਉਹਨੂੰ ਜ਼ਮੀਨਾਂ ਜਮੂਨਾਂ ਨੱਪਣ ਦਾ ਵੀ ਸ਼ੌਂਕ ਆ।
ਹਾਂਜੀ, ਹਾਂਜੀ, ਹਾਂ। ਹੂੰ। ਅੱਛਾ, ਪਿਛਲੇ ਦਿਨ ਇਹਦਾ ਹੀ ਰੌਲਾ ਪਿਆ ਸੀ ਉਹ।
ਉਹ ਕਹਿੰਦੇ ਚੱਕ, ਹਾਂਜੀ, ਚੱਕ ਲੋ ਰਿਵਾਲਵਰ, ਰਫਲਾਂ ਕਬਜ਼ਾ ਲੈਣਾ, ਉਹ ਗੀਤ ਵੀ ਸੁਣ ਲੈਂਦੀ ਆ ਕਦੇ ਕਦੇ।
ਹੂੰ।
ਤਾਂ ਮਤਲਬ ਕਰੇ ਬੰਦਾ ਕੀ?
ਹੂੰ।
ਕੋਈ ਇੱਕ ਵਿਵਾਦ ਹੋਵੇ ਤੇ ਦੱਸੇ।
ਹੂੰ।
ਹੁਣ ਵਿਵਾਦਾਂ ਦੀ ਲੱਗੀ ਪਈ ਆ ਝੜੀ, ਤੇ ਇਹ ਲੱਗੀ ਅੱਜ ਫਿਰ ਉਹ ਸਾਵਨ ਕੀ ਝੜੀ ਹੈ।
ਜੀ।
ਇੱਥੇ ਸਾਵਣ ਦੀ ਝੜੀ ਤੇ ਲੱਗ ਨਹੀਂ ਰਹੀ, ਅਸੀਂ ਤੇ ਮੀਂਹ ਨੂੰ ਤਰਸਦੇ ਪਏ ਆ।
ਹੂੰ। ਹੂੰ।
ਤੇ ਬਈ ਉਧਰ ਦੂਜੇ ਪਾਸੇ ਵਿਵਾਦਾਂ ਦੀ ਝੜੀ ਲੱਗੀ ਆ। ਵਿਵਾਦਾਂ ਦੇ ਚੱਲਦਿਆਂ ਫਿਰ ਹੁਣ ਸਰਕਾਰ ਨੇ ਫੈਸਲਾ ਲਿਆ ਕਿ ਇਹਦੀ ਜਿਹੜੀ ਟ੍ਰੇਨਿੰਗ ਉਹਨੂੰ ਰੋਕ ਦਿਓ, ਕਿਉਂਕਿ ਜਿਹੜਾ ਟ੍ਰੇਨੀ IAS ਹੁੰਦਾ ਨਾ ਪ੍ਰਵੀਨ ਜੀ, ਉਹਨੂੰ ਸਰਕਾਰੀ ਗੱਡੀ ਜਾਂ ਆਪਦਾ ਚੈਂਬਰ ਵਗੈਰਾ ਜਿਹੜਾ ਗਨਮੈਨ ਉਹ ਨਹੀਂ ਮਿਲਦਾ।
ਹੂੰ। ਜੀ। ਹੂੰ।
ਤਾਂ ਇਹ ਟ੍ਰੇਨੀ ਹੋਣ ਦੇ ਬਾਵਜੂਦ ਆਪਦੇ ਪਿਓ ਤੋਂ ਰੋਹਬ ਮਰਵਾਉਂਦੀ ਸੀ ਉੱਥੇ ਜਾ ਕੇ ਸੈਕਟਰੀਏਟ ਦੇ ਵਿੱਚ ਕਿ ਇਹਨੂੰ ਆਹ ਦਿਓ, ਇਹਨੂੰ ਆਹ ਦਿਓ, ਇਹਨੂੰ ਆਹ ਕਰੋ।
ਉਹ ਅੱਛਾ।
ਤਾਂ ਹੁਣ ਕਸੂਤੇ ਫਸੇ ਆ, ਮਾਂ ਪਿਓ ਵੀ ਨਸਿਆ ਫਿਰਦਾ।
ਹੂੰ।
ਤੇ ਮੈਨੂੰ ਲੱਗਦਾ ਕਿ ਜੇ ਸਭ ਕੁਝ ਪ੍ਰਵੀਨ ਜੀ ਏਦਾਂ ਹੀ ਜਾਇਜ਼ ਪਾਇਆ ਗਿਆ ਜਿੱਦਾਂ ਦੇ ਦੋਸ਼ ਹੈ, ਤੇ FIR ਹੋ ਜਾਣੀ ਆ।
ਹੂੰ।
IAS ਬਣੇ ਨਾ ਬਣੇ ਤਾਂ ਕਿਸੇ ਨਾ ਕਿਸੇ FIR ਦੀ ਮੁਲਜ਼ਮ ਜ਼ਰੂਰ ਬਣ ਜਾਏਗੀ। ਫੁਕਰੀਆਂ ਮਰਵਾ ਦਿੰਦੀਆਂ ਹੁੰਦੀਆਂ ਬੰਦੇ ਨਾ, ਇਹ ਫੁਕਰਪੁਣਾ ਕਰਦੀ।
ਦੇਖ ਲਓ ਤੁਸੀਂ।
ਪਰ ਵੈਸੇ ਚੰਗਾ ਹੋਇਆ ਕਿ UPSC ਨੂੰ ਅਸੀਂ ਮੰਨਦੇ ਸੀ ਕਿ ਇਹ ਬਹੁਤ ਵੱਡੀ ਵਧੀਆ ਸੰਸਥਾ ਹੈ, ਹੁਣ UPSC ਦੀ ਵੀ ਖਿੱਦੋ ਖਿਲਰ ਗਈ ਆ ਉਹ ਨੈਸ਼ਨਲ ਟੈਸਟਿੰਗ ਏਜੰਸੀ ਤੋਂ ਬਾਅਦ।
ਜੀ। ਹੂੰ, ਬਿਲਕੁਲ ਜੀ, ਬਿਲਕੁਲ। ਮਿੰਟੂ ਜੀ, ਨਾਲੇ ਦੇਖੋ ਤੁਸੀਂ ਵੀ ਜਿੱਥੇ ਜਦੋਂ MBBS ਦਾ ਤੁਸੀਂ ਜ਼ਿਕਰ ਕਰ ਰਹੇ ਸੀਗੇ ਵੀ ਜਿਹੜਾ ਜਿੱਥੇ ਜਿਹੋ ਜਿਹਾ ਲਾਭ ਲੈਣਾ ਉਹੋ ਜਿਹਾ ਜੁਗਾੜ ਇਹ ਪਹਿਲਾਂ ਹੀ ਕਰੀ ਫਿਰਦੀ ਰਹਿੰਦੀ ਸੀ।
ਹਾਂਜੀ ਹਾਂਜੀ ਹਾਂਜੀ, ਪੂਰੀ ਉਹ ਮਤਲਬ ਕਿ ਇੱਕ ਗਾਣਾ ਆਇਆ ਸੀ ਨੀ ਵਣਜਾਰਨ ਕੁੜੀਏ, ਹੰਸਰਾਜ ਹੰਸ ਦਾ।
ਹੂੰ। ਹੂੰ। ਹਾਂਜੀ, ਹਾਂਜੀ।
ਇਹ ਤੇ ਫਿਰ ਤੁਸੀਂ ਕਹਿ ਸਕਦੇ ਨੀ ਜੁਗਾੜਨ ਕੁੜੀਏ।
ਹੂੰ। ਮੈਨੂੰ ਇਹ ਨਹੀਂ ਸੀ ਪਤਾ ਵੀ ਉਹ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਆਪਾਂ ਇੱਕ ਖਬਰ ਪੜ੍ਹ ਰਹੇ ਸੀ ਵੀ ਉਹ ਬੀਬੀ ਨੇ ਪਿਸਤੌਲ ਕੱਢ ਲਿਆ, ਉਹ ਇਹਦੇ ਮਾਤਾ ਜੀ ਹੈ ਬੀਬੀ ਦੇ। ਮੈਂ ਤਾਂ ਆਖਿਆ ਕਿਤੇ ਉਹ ਹੋਰ।
ਹਾਂਜੀ ਹਾਂਜੀ, ਨਹੀਂ ਨਹੀਂ, ਸਕੀ ਮਾਤਾ।
ਜੀ, ਜੀ, ਅੱਛਾ ਜੀ। ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ
ਸ਼ੁਕਰੀਆ।
ਜੀ। ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio USA ਦੇ ਨਾਲ।